ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਆ ਮੌਸਮ ਦੀ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬਾਰਿਸ਼ ਪਊਗੀ, ਕਿਹੜੇ ਇਲਾਕਿਆਂ ਦੇ ਵਿੱਚ ਧੁੱਪ ਨਿਕਲੂਗੀ, ਕਿਹੜੇ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਵਗਣਗੀਆਂ। ਜਿਹੜੀ ਇਹ ਮੌਨਸੂਨ ਪਵਨਾਂ ਸੀਗੀਆਂ, ਜਿਵੇਂ ਪਿੱਛੋਂ ਤੁਰਦੀਆਂ ਤੁਰਦੀਆਂ ਐ ਨੂੰ ਆ ਰਹੀਆਂ ਸੀਗੀਆਂ, ਸੈਟਲਾਈਟ ਰਾਹੀਂ ਆਪਾਂ ਚੈੱਕ ਕੀਤੀਆਂ। ਇਹ ਮੌਨਸੂਨ ਪਵਨਾਂ ਜਿਹੜੀਆਂ ਉਹ ਅੱਗੇ ਨੂੰ ਜਾ ਰਹੀਆਂ ਹੁਣ। ਅਤੇ ਆਪਣੇ ਫਿਰੋਜ਼ਪੁਰ ਅਤੇ ਫਰੀਦਕੋਟ ਜਿਹੜਾ ਏਰੀਆ, ਇਸ ਏਰੀਏ ਦੇ ਵਿੱਚ ਕਦੇ ਤਾਂ ਬਾਰਿਸ਼ ਆਵੇਗੀ, ਕਦੇ ਰੁਕ ਜਾਵੇਗੀ ਅਤੇ ਬੱਦਲ ਵੀ ਥੋੜ੍ਹੇ ਥੋੜ੍ਹੇ ਘਟਣੇ ਸ਼ੁਰੂ ਹੋ ਜਾਣਗੇ, ਮੌਸਮ ਸੁਧਰਨਾ ਸ਼ੁਰੂ ਹੋ ਜਾਊਗਾ। ਜਿਹੜਾ ਹੈਗਾ ਮੋਗਾ ਏਰੀਆ, ਮੁਕਤਸਰ ਏਰੀਆ ਅਤੇ ਇੱਧਰ ਨੂੰ ਲਾ ਲਓ ਤੁਸੀਂ ਤਰਨ ਤਾਰਨ, ਪੱਟੀ ਅਤੇ ਇਹ ਜਿਹੜੇ ਏਰੀਏ ਹਨ, ਇਹ ਇਹਨਾਂ ਏਰੀਆ ਦੇ ਵਿੱਚ ਬਾਰਿਸ਼ ਰਹੂਗੀ ਅਤੇ ਬਾਰਿਸ਼ ਰਹੂਗੀ, ਨਾਲ ਨਾਲ ਧੁੱਪ ਵੀ ਨਿਕਲੂਗੀ, ਕੱਚੀ ਜਿਹੀ ਧੁੱਪ ਜਿਹਨੂੰ ਕਹਿ ਦਿੰਦੇ ਆ, ਅਤੇ ਫਿਰ ਬੱਦਲਵਾਈ ਹੋ ਜਾਇਆ ਕਰੂਗੀ। ਇਸ ਕਰਕੇ ਇਹ ਜਿਹੜਾ ਮੌਸਮ ਦਾ ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਹਾਂ। ਅਤੇ ਜਿਹੜੀ ਗੜਿਆਂ ਦੀ ਮਾਰ ਸੀਗੀ, ਉਹ ਕਿਤੇ ਨਾ ਕਿਤੇ ਛਟਾਕਾ ਆ ਸਕਦਾ ਬਾਈ ਜੀ। ਛਟਾਕਾ ਧਾਰ ਮੀਂਹ ਆਊਗਾ ਵੀ ਇੱਦਾਂ ਨਹੀਂ ਗਾ ਵੀ ਪਈ ਜਾਣਾ ਪਈ ਜਾਣਾ, ਕਿਤੇ ਰੁਕ ਗਿਆ, ਕਿਤੇ ਛਟਾਕੇ ਨਾਲ ਆ ਗਿਆ। ਛਟਾਕੇ ਦੇ ਨਾਲ ਕੋਈ ਨਿੱਕਾ ਮੋਟਾ ਗੜੀ ਕਣੀ ਗੜੇ ਦੀ ਵੀ ਆ ਸਕਦੀ ਹੈ, ਕਿਉਂਕਿ ਫਸਲਾਂ ਪੱਕੀਆਂ ਪੱਕਣ ਜਾ ਰਹੀਆਂ, ਸਰ੍ਹੋਂ ਪੱਕਣ ਜਾ ਰਹੀ ਆ। ਅਤੇ ਇਹ ਜਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਤੇ ਜਿਹੜੀ ਇਹ ਗੜਾ ਇੰਨਾ ਨਹੀਂ ਪੈਣਾ ਗਾ ਜੇ ਕੋਈ ਫਸਲ ਨੂੰ ਨੁਕਸਾਨ ਹੋਵੇ, ਕੋਈ ਨਿੱਕਾ ਮੋਟਾ ਵਿੱਚ ਆ ਸਕਦਾ ਕਾਕੜਾ, ਅਤੇ ਉਹ ਕਾਕੜੇ ਨਹੀਂ ਇੰਨਾ ਕੁਛ ਕਰਨੇ ਵਾਲੇ, ਇਹ ਨਾ ਮਾਤਰ ਜਿਹੇ ਕਾਕੜੇ ਹੁੰਦੇ ਆ, ਉਹ ਆ। ਅਤੇ ਜਿਹੜੇ ਮੰਨ ਕੇ ਚੱਲੋ ਵੀ ਕਿਤੇ ਛਟਾਕਾ ਆ ਗਿਆ ਅਤੇ ਕਿਤੇ ਰੁਕ ਗਿਆ, ਕਿਤੇ ਆ ਗਿਆ, ਕਿਤੇ ਕਿਣਮਿਣ ਵੀ ਹੋ ਸਕਦੀ ਆ, ਕਿਤੇ ਸੂਰਜ ਦਿਖਾਈ ਵੀ ਦੇ ਸਕਦਾ, ਕਿਤੇ ਨਹੀਂ ਵੀ ਦੇ ਸਕਦਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਅਤੇ ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ, ਫਸਲਾਂ ਪੱਕੀਆਂ ਅਤੇ ਬਚਾਅ ਵੀ ਰੱਖਿਓ ਜੀ ਗੜਿਆਂ ਗੁੜਿਆਂ ਦਾ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇਹ ਜਾਣਕਾਰੀ ਹਰੇਕ ਤੱਕ ਪਹੁੰਚ ਜਾਵੇ। ਸਤਿ ਸ੍ਰੀ ਅਕਾਲ ਦੋਸਤੋ।